ਮੈਨੂੰ ਮੈਂ ਵੀ ਬੁਲਾਇਵੇਂ ਹਾਂ ਕੋਮਨ ਮੈਂ ਇਨੀ ਗੱਲ ਕਰੀ ਨਾ ਪੀ ਸਾਈਡ ਤੇ ਲਾ ਤੂੰ ਉਧਰ ਵੀ ਲਾ ਲੈ ਸਾਈਡ ਤੇ ਲਾ ਲੈ ਮੈਂ ਸਾੜੇ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ ਮੈਡਮ ਮੇਰੀ ਵੀਡੀਓ ਬਣਾਓ ਲੋੜ ਨਹੀਂ ਹੈ ਲੋੜ ਨਹੀਂ ਜਿਹੜੀ ਗੱਲ ਕਰਦਾ ਨਾ ਹੋਣੀ ਗੱਲ ਲੱਪੜ ਨਹੀਂ ਲਈ ਤੈਨੂੰ ਮੈਂ ਹੈਗਾ ਆਪਣੀ ਜਗ੍ਹਾ ਆਏਗਾ ਬੁਲਾਜਾਂਗਾ ਆਪਣੀ ਜਗ੍ਹਾ ਨਹੀਂ ਵਰਗੀ ਬਾਈਕ ਉੱਤੇ ਨਹੀਂ ਮੈਂ ਆਪਣੀ ਕੀ ਕਰਾਂ ਕਮਾਲ ਹੋਈ ਤੇਰੇ ਵਾਲੀ ਕੀ ਚੰਗੇ ਕੰਮ ਕਰੀਏ ਇੱਕ ਮਿੰਟ ਮੇਰੀ ਗੱਲ ਸੁਣੋ ਇੰਨਾ ਹੀ ਤੋਂ ਅਸਲਾ ਨਾ ਕਹਿੰਦੇ ਇੰਨਾ ਹੀ ਤੋਂ ਨਹੀਂ ਹੁੰਦੇ ਦੋ ਦੇ ਜੀ ਰਹੀ ਹੈ ਵੀ ਤੈਨੂੰ ਬੜੀ ਕਵਰੀ ਕੀ ਕੀਤੀ ਰੁਹੀ ਰੈਮ ਨੂੰ ਜਾ ਕੇ ਥਾਣੇ ਪੁੱਜ ਕਿੰਨੇ ਅਸਲੇ ਚਾਰ ਕੁ ਮਿੰਟ ਲੈ ਰੁਣ ਮੈਂ ਕਵਰ ਕਰਦੀ ਹਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਫੇਰ ਮੈਂ ਰੁਕੀ ਜਾਣਾ ਮੈਂ ਕੀ ਕਰਾਂ ਤੈਨੂੰ ਬਕਵਾਸ ਥੋੜੀ ਜਿਹੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਦਾ ਫਿਰ ਮੈਂ ਟਿੱਕੀ ਖਾਣ ਲਾ ਲਾ ਫੋਨ ਚੁੱਕ ਲਾ ਬਕਵਾਸ ਵਾਲੀ ਕੀ ਤੇ ਬਕਵਾਸ ਵਾਲਾ ਕੀ ਕੰਮ ਮੈਂ ਬਕਵਾਸ ਕਿਉਂ ਮੈਂ ਬਕਵਾਸ ਵਾਲੀ ਕੀ ਗੱਲ ਸਾਡੇ ਸਾਡੇ ਟੈਂਡਰ ਨੇ ਅੱਗੇ ਡੂੜ ਇਹਨਾਂ ਗੱਲ ਮੈਂ ਕਹਾਂ ਗਾਣਾ ਮੈਂ ਫੜ ਕੇ ਨਾ ਹੁੰਦੇ ਤੇ ਹਾਂ ਮੇਰੇਆ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੇਰਾ ਜੀ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾ ਨਹੀਂ ਰਹੀ ਸੀ ਹਰੇ ਇਸ ਜੜੀਆਂ ਕਰ ਤਾਨੂੰ ਜਾਣੀ ਕਰਕੇ ਰੋਕੇ ਹਣ ਇਹਨਾਂ ਜੜੀਆਂ ਲੱਗੀਆਂ ਤਾਂ ਰੋਕੇ ਮੈਂ ਯਾਰ ਤੂੰ ਹੀ ਉਦੋਂ ਫੇਰ ਲੰਗੇ ਆ ਉਦੋਂ ਤੂੰ ਕਹਿੰਦਾ ਸਾਈਡ ਤੇ ਕੀ ਕੀ ਗੱਲ ਹੈ ਸਾਈਡ ਤੇ ਕਰਦਾ ਰਾਜ ਨੂੰ ਤੂਲ ਲਾ ਕੱਢੀਆਂ ਰਾਜ ਕੱਢੀਆਂ ਆਉਂਦੇ ਨਹੀਂ ਕਰੇ ਮੂੰਹ ਤੇ ਨਹੀਂ ਲਿਖਿਆਰਦਾ ਨਹੀਂ ਕਰਦਾ ਮੇਰੀ ਗੱਡੀ ਕਿੱਥੇ ਹੈ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਵਰਦੀ ਪਾਈ ਹੁੰਦਾ ਹਾਂ ਭਾਜੀ ਮੈਂ ਵਰਦੀ ਚੋਂ ਮੈਂ ਨਹੀਂ ਹਾਂ ਪਰ ਨਹੀਂ ਹਾਂ ਭਾਜੀ ਵਰਦੀ ਜਾਨ ਸਾਡੀ ਹੁੰਦੀ ਹੈ ਇਸ ਨ ਇੱਥੇ ਵੀ ਨਾਗਦਾ ਆਪਰੇਸ਼ਨ ਟੀਮ ਚ ਜਾਓ ਗੱਲ ਕਰ ਲੈਣਾ ਲੈ ਗੱਲ ਕਰ ਲੈਣਾ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜਕ ਦੇ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨਾਂ ਫਿਰ ਗੱਡੀਆਂ ਮੇਰਾ ਭਰਾ ਨਾ ਇੱਕ ਮੇਰੀ ਗੱਲ ਸੁਣ ਲੈ ਮੇਰੀ ਸਾਰੀਆਂ ਗੱਡੀਆਂ ਤੇ ਜਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਹੈ ਕੋਲਵਾ ਦਿਓ ਅਫਸਰ ਆ ਗਿਆ ਤੇ ਚੰਗਾ ਆ ਤੇ ਉਹ ਭਰਾ ਜੀ ਮੈਂ ਵੀ ਅਫਸਰਾਂ ਨੇ ਲੱਗਾ ਨਹੀਂ ਨਹੀਂ ਆਹੋ ਮੈਂ ਸੀਆਈਏ ਸਟਾਫ ਵਜੋਂ ਕੰਮ ਕਰਦੇ ਆ ਮੈਂ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋ ਮੇਰੀਆਂ ਮਾਣ ਹੋਈ ਬਈ ਜੀ ਸਾਨੂੰ ਕਿਹਨੂੰ ਤੇ ਲਿਖਿਆ ਤੇ ਉਹ ਮੈਂ ਇਹਨੂੰ 20 ਰੁਪਏ ਦੱਸਿਆ ਇਹਨੂੰ ਕਿੰਨੀ ਘਰੀ ਦੱਸਿਆ ਇਹ ਮੈਨੂੰ ਆਉਂਦਾ ਵੀ ਤੈਨੂੰ ਮੈਂ ਹੁਣ ਦੱਸਿਆ ਸਾਨੂੰ ਕਿਹੜੀ ਗੱਲ ਅਮਰੀਕਾ ਮੈਂ ਸਾਈਡ ਤੇ ਰੋਕਿਆ ਕਿਉਂਕਿ ਰੋਕਿਆ ਕਿਉਂਕਿ ਰੋਕਿਆ ਉਸ ਨੂੰ ਮੇਰੇ ਘਾਰੀਆਂ ਲੱਗੀਆਂ ਹਾਂਜੀ ਪੂਨ ਸਿਟੀ ਦੇ ਤੇ ਬਲਾਜਮਾ ਮੈਂ ਵੀ ਬਲਾਜਮਾ ਹਾਂਜੀ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਇਸ ਸਾਈਡ ਤੇ ਨਾਲ ਤੂੰ ਉਧਰ ਵੀ ਲੈ ਮੈਂ ਸਾਈਡ ਦੇ ਨਾਲ ਮੈਂ ਸਾਡੀ ਵੀਡੀਓ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ ਮੈਡਮ ਮੇਰੀ ਵੀਡੀਓ ਬਣਾਉਂਦੀ ਲੋਡ ਨਹੀਂ ਪਤਾ ਸਾਰਾ ਮੇਰੀ ਵੀਡੀਓ ਕੀ ਗੱਲ ਚਾ ਆ ਜਾਂਦੀ ਹੈ ਵੀਡੀਓ ਦੀ ਗੱਲ ਪੜ੍ਹਨੀ ਨਹੀਂ ਆਈ ਇਹ ਚੰਨੀ ਮੈਂ ਆਪਣੀ ਜਗ੍ਹਾ ਆ ਕੇ ਬੁਲਾ ਜਾਂਗਾ ਆਪਣੀ ਜਗ੍ਹਾ ਹੀ ਵਰਦੀ ਬਾਈਕ ਲੋ ਤੇ ਨਹੀਂ ਮੈਂ ਆਪਣੀ ਨਹੀਂ ਕਰਾਂਗਾ ਕਮਾਲ ਹੋਈ ਤੇਰੇ ਵਾਲੀ ਜੱਟ ਨੂੰ ਕੀ ਕਿਹਾ ਤਾ ਕਲਾ ਮਾਰਦੀ ਯਾਰ ਮੈਂ ਲਾਉਣੀ ਹੈ ਜਾਣੀਆਂ ਟਿੱਟੇ ਨਾਲ ਜੂਰੇ ਤੇ ਲਵਾਣੀ ਮੈਂ ਲਵਾਉਣੀ ਹੈ ਲਾਣੀਆਂ ਲਾਓ ਕਰ ਤੈਨੂੰ ਲਾਉਣੀ ਮੈਂ ਆ ਜੈੱਟ ਬਲੈਕ ਵੀ ਹੋਈ ਕੋਈ ਨਹੀਂ ਚੱਕਦਾ ਨਾਲ ਮੈਂ ਤੇ ਸਾਲਟ ਪਈ ਮੇਰੇ ਤੇ ਪਵਾ ਦੇ ਪਾ ਧੀ ਪਾ ਦੇ ਆਡ ਭਾਈ ਇਹ ਮਲਾਜਮ ਹੈ ਤੇ ਜਾੜੀਆਂ ਲਾ ਕੇ ਤਰੇ ਫਰਾਮੈਂ ਲਾਉਣੀ ਆ ਮੈਂ ਤੈਨੂੰ ਬੜੀ ਯਾਰੀ ਕਹਿਤਾ ਸੀ ਕੀ ਕਰਾਂ ਮੈਨੂੰ ਦੁਪਹਿਰ ਮੈਨੂੰ ਕਿਹੜਾ ਦਾ ਐਵੇਂ ਤੂੰ ਰੁਕ ਜੰਨਾ ਮੈਨੂੰ ਕੀ ਕਰਾਉਣਾ ਨਹੀਂ ਰੁਕਣਾ ਨਹੀਂ ਜਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਆ ਤੇ ਤੈਨੂੰ ਕੀ ਕਿਹਾ ਕੀ ਕਿਹਾ ਕੀ ਉਹਨੂੰ ਜਾਣ ਕੇ ਬੈਸਨ ਆ ਤੇ ਉਹ ਕਹਾ ਕੀ ਉਹਦੇ ਐਵੇਂ ਬਸ ਹੀ ਹੁੰਦਾ ਤੂੰ ਉਦਨ ਵੀ ਲਾਈਆ ਸੀ ਆਜ ਤੇ ਸਾਈਡ ਤੇ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਝ ਕਹਿ ਤ ਨਹੀਂ ਨਾ ਕੋ ਚੰਗੀ ਬੋਲੀ ਬੋਲੇ ਫੇਰ ਕੀ ਚੰਗੇ ਕੀ ਕਰਾਂ ਭਰਾ ਮੇਰਾ ਨਾ ਜੜਦੇ ਭਾਈ ਸਾਈਡ ਤੇ ਕਰਨਾ ਮੇਰੀ ਜਾਣ ਕਰਦੇ ਵੀ ਇੱਕ ਮਿੰਟ ਮੇਰੀ ਗੱਲ ਉੱਚਾ ਡੇਕਾਮ ਕਰੋ ਕੀ ਚੰਗੇ ਕੰਮ ਕਰੀਏ ਇੱਕ ਮਿੰਟ ਮੇਰੀ ਗੱਲ ਸੁਣੋ ਇੰਨਾ ਹੀ ਤੋਂ ਅਸਲਾ ਨਾ ਕਹਿੰਦੇ ਇੰਨਾ ਹੀ ਤੋਂ ਨਹੀਂ ਹੁੰਦੇ ਦੋ ਦੇ ਜੀ ਰਹਿ ਵੀ ਤਾ ਕੇ ਤਿੰਨ ਬੜੀ ਨਹੀਂ ਮੈਂ ਦਾ ਕੁਝ ਕਵਰੀ ਕੀ ਕੀਤੀ ਰਹੀ ਰੇਵ ਨੂੰ ਜਾ ਕੇ ਥਾਣੇ ਪੁੱਜ ਕਿੰਨੇ ਅਸਲੇ ਚਾਰ ਕੁਇੰਟ ਲੈ ਰੋ ਮੈਂ ਰਿਕਵਰ ਕਰਤੀ ਅਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਰੁਕ ਜੰਨਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗ ਜਿਹੜੀ ਮੇਰੀ ਡਿਊਟੀ ਬੈਠੀ ਜਾ ਫਿਰ ਜੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਜੇ ਮੈਨੂੰ ਲੱਗੂ ਮੈਂ ਕਰੂੰ ਤੇ ਮੈਂ ਮੈਂ ਵੀ ਥਾਣੇ ਕੱਟੇ ਜਾਂ ਮੈਂ ਸਿੱਧਾ ਨਹੀਂ ਇੱਥੇ ਆ ਗਿਆ ਤੇ ਮੈਂ ਆਹ ਮੈਂ ਜਾਲੀਆਂ ਲਾਉਣੀ ਤੇਰੇ ਕੋਲ ਇੱਕ ਗੱਲ ਜਿਹੜੀ ਡੂੜੀ ਤੂੰ ਕਰਨਾ ਤੇ ਮੈਂ ਕਰਾਉਂਦਾ ਜਾਲੀਆਂ ਲਾਉਣੀ ਨਹੀਂ ਲਾਉਣੀ ਕੋਈ ਨਹੀਂ ਲਾਉਣੀ ਫਿਰ ਲੰਗਾ ਰਹੇ ਬੈਠਾ ਰਹੇ ਰੋਜਣਾ ਨਹੀਂ ਖੱਦਣਾ ਕੋਈ ਨਹੀਂ ਲਵਾ ਕੇ ਕਰੋ ਇਹ ਮੈਂ ਨਹੀਂ ਲਾਉਣੀ ਕੋਈ ਚੱਕਰ ਨਹੀਂ ਆਪਰੇਸ਼ਨ ਦੇ ਵਿੱਚ ਤਾਂ ਇਹ ਤੇ ਤੁਹਾਡੀ ਡੂੜੀ ਜਿਹੜੀ ਤੂੰ ਕਰਨੀ ਹੈ ਵੀ ਮੇਰੇ ਤੋਂ ਹਸਾਨ ਕਰਨਾ ਮੈਂ ਨਹੀਂ ਲਾਉਣੀ ਜਾਲੀਆਂ ਆਪਰੇਸ਼ਨ ਦੀ ਡੂੜੀ ਵਾਲੀ ਮੈਂ ਲਾਉਣੀ ਆਂ ਤੂੰ ਆਉਂਦਾ ਬਣਾਉਂਦਾ ਆਂ ਆ ਮੈਂ ਲਾਈਆਂ ਜਾਲੀਆਂ ਫਿਰ ਕੰਮ ਲਾਈਆਂ ਤੂੰ കൈ ലോക ਰਿਪੋਰਟ ਕਰਦੇ ਸਾਡੇ ਸਾਣ ਗਾਡੇ ਤੁਸੀਂ ਦੂਜੀ ਕਰਦੇ ਬਕਵਾਸ ਥੋੜੀ ਜਿਹੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਹਦਾ ਫਿਰ ਮੈਂ ਟਿੱਕੀ ਖਾਣ ਲਾੜਾ ਫੋਨ ਜੀ ਨੂੰ ਲਾੜਾ ਕਿਉਂ ਹੁਣ ਹੁਣ ਬਕਵਾਸ ਵਾਲੀ ਕੀ ਬਕਵਾਸ ਬਕਵਾਸ ਵਾਲਾ ਕੀ ਕਹਿੰਦਾ ਮੈਂ ਬਕਵਾਸ ਕਿਉਂ ਆਇਆ ਨੂੰ ਸਾਡੇ ਸਾਣ ਟੈਂਡਰ ਨੇ ਤੇ ਜੁੜੀ ਆਪਣੀ ਗੱਲ ਮੈਂ ਸਾਣ ਗਾਣੇ ਮੈਂ ਮਹਿਕਮੇ ਨਾਲ ਗਾਣੇ ਮੈਂ ਮਹਿਕਮੇ ਸਾਹਿਬ ਗਾਣੇ ਦਾ ਆਪਣਾ ਬੋਲ ਕੋਈ ਚੱਕਰ ਨਹੀਂ ਲਾੜਾ ਜੀ ਨੂੰ ਫੋਨ ਆਉਣਾ ਲਾਓ ਤੁਸੀਂ ਹਲੋ ਬਕਵਾਸ ਦੀ ਗੱਲ ਸੁਣੋ ਹਲੋ ਜੀ ਸਾਹਿਬ ਉਹ ਸਾਰੇ ਇੱਥੇ ਰੋਕ ਕੇ ਗਲੋਤੇਆਂ ਜਾਲੀਆਂ ਲਾਈਆਂ ਲਾ ਤੂੰ ਵਾਟਾ ਮਲਾਜਮ ਪਲਾਂਟਮ ਕਾਣਾ ਬਾਦੀ ਕਾਟ ਕੋਈ ਚੱਕਰ ਨਹੀਂ ਵੀਡੀਓ ਬਣੀਏ ਦਿਖਾਦਾ ਸਾਡੇ ਤੇ ਹਸਾਨ ਕਰਦਾ ਕਹਿੰਦਾ ਮੇਰੀ ਗੱਲ ਕਰ ਰੋਕ ਜਾ ਓਏ ਓਹੀ ਓਹੀ ਮੈਂ ਖੋਲਣ ਦੇ ਜਾ ਤੂੰ ਠੀਕ ਹੈ ਤੂੰ ਹੀ ਉਧਾਂ ਜਿਹੜਾ ਸਪੈਡ ਲੈ ਲੈ ਜਿਹੜੀ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਹੀ ਨਜ਼ਾਇਰ ਬਣਾਈ ਜਾਂਦੇ ਮੈਂ ਕਿ ਤੈਨੂੰ ਆਖਣੇ ਗੱਡੀ ਸਾਈਡ ਤੇ ਕਰ ਮਤਲਬ ਬੋਲਣ ਦੀ ਤੇ ਜੱਦ ਸੱਟਣਾ ਨਾ ਮਲਾਜਮ ਮੈਨੂੰ ਕਹਿੰਦਾ ਤੂੰ ਉਧਰ ਵੀ ਨੋਹਾਂ ਦੀਆਂ ਜਾਲੀਆਂ ਲੀਆਂ ਲਾ ਸਾਈਡ ਤੇ ਉਹ ਮੈਂ ਕਹਤਾ ਮੈਂ ਮੇਰੇ ਜਾਲੀਆਂ ਲੱਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ ਚਾਰ ਪੰਜ ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋਣਾ ਜਿਨ੍ਹਾਂ ਨੇ ਉਹਨਾਂ ਨੇ ਇਹ ਕਿਹਾ ਤੁਸੀਂ ਉਹਦਣ ਵੀ ਤਾਹ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਲਾਉਣਾ ਗਏ ਦੂ। ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ। ਮੈਂ ਵੀ ਆਪਣੀ ਡਿਊਟੀ ਕਰਨ ਦੇ। ਵੀਰਾ ਤੂੰ ਆਪੜ ਲਿਆ ਇੱਥੇ ਸੋ ਕੋਈ ਨਾਲੇ ਤਮਾਸ਼ਾ ਲਾਇਆ ਵਾ ਤੂੰ। ਕੰਮਲਾਜਮ ਹੋ ਗਏ ਠੀਕ ਆ। ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦੇ ਤੀ? ਕਿੰਨੀ ਵੀ ਇੱਜ਼ਤ ਦੇਂਦੇ ਆਂ ਬਲੋ। ਕਿੰਨੀ ਇੱਜ਼ਤ ਦੇ ਤੈਨੂੰ ਕਿੰਨੀ ਇੱਜ਼ਤ ਦੇਂਦੇ ਅਗਲੇ ਨੂੰ? ਵੀਡੀਓ ਬੰਦ ਕਰ ਮੇਰੇ ਪਿੱਛੇ ਤੁਹਾਡਾ ਵੀ। ਠੀਕ ਆ। ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ। ਪ੍ਰੇਮ ਸਾਰਾ ਵਿੱਚ ਆ ਰਿਕਾਰਡਿੰਗ ਤੇ। ਹਾਂ। ਠੀਕ ਆ। ਇਦਾਂ ਮਤਲਬ ਆਹ ਲੋਕਾਂ ਸਾਹਮਣੇ ਤਮਾਸ਼ਾ ਬਣਾਉਂਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜਾਲੀਆਂ ਲਾਉਣ ਲਈ ਕਹਿ ਤਾ ਤੁਹਾਨੂੰ ਹੋਰ ਕੀ ਕਹਿਤਾ ਬੁੱਤੋ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਅਸਲਾ ਪਿਆ ਮੈਂ ਉਤੋਂ ਜਾਲੀਆਂ ਨਾ ਲਾਵਾਂ ਮੈਂ ਖਵਾਣਾ ਹੀ ਸੀ ਗੇ ਨਹੀਂ ਤੁਸੀਂ ਫਿਰ ਕਿਦਾਂ ਕਹਿਤਾ ਤੁਸੀਂ ਤਾਂ ਮਕੌਂਦੇ ਮੇਰੇ ਕੋ ਵੀ AK47 ਹੈਗੀ ਇਹ ਕੀ ਗੱਲ ਤੇ ਵੀਡੀਓ ਤੇ ਵਿੱਚ ਹੀ ਆ ਵੀਡੀਓ ਸਾਰਾ A2Z ਰਿਕਾਰਡ ਆ ਆਪਾਂ ਸਿੱਤੀ ਸਰ ਨੂੰ ਦਿਖਾਵਾਂਗੇ ਦਿਖਾਵਾਂਗੇ ਹਾਂ ਦਿਖਾਵਾਂਗੇ ਤੁਸੀਂ ਤੇ ਦਾਕੜ ਨੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂਦੇ ਹੋ ਮੈਨੂੰ ਮਲਾਜਮ ਨਾਲ ਕੋਰਪੋਰੇਟ ਤੇ ਕਰੋ